ਅਤੇ ਉਹ ਮੈਂ ਜੁਵਿੰਦਰ ਸਿੰਘ ਉਹ ਰਾਹ ਸੁਪਾ ਪ੍ਰਧਾਨ ਭਾਰਤੀ ਜੁਨੇਕਤਾ ਬਰਾਹਾ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੀ ਜਥੇਬੰਦੀ ਵਾਲੀ ਮੀਟਿੰਗ ਨਰਵਾਣਾ ਦੇ ਵਿੱਚ ਹੋਈ ਹੈ ਜਿਹਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ 500 ਨਰ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਗੇਤੀ ਕਰ ਦਿਓ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤਵਟਵੜ ਕੇ ਡੰਨੋ ਉੱਥੇ ਪਹੁੰਚਾਓ ਤਾਂ ਕਿ ਰੇਂਦੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਖਨੌਰੀ ਮਤਵਤ ਚੱਲਿਆ ਡੱਲਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵਧਨ ਦਿੱਤਾ ਗਿਆ ਉਨ੍ਹਾਂ ਦੇ ਜਮੂਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਦਤ ਨੂੰ ਸਰਕਾਰਾਂ ਦੰਨੇ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਈਸ਼ਵਰ ਨੂੰ ਲੈ ਕੇ ਆਪਾਂ ਮਹਾ ਪੰਚਾਇਤ ਇੱਕ ਸੰਯੁਕਤ ਮੂਰਤੀ ਦੇ ਨਾਂ ਦੇਸ਼ਾ ਦੇਸ਼ਾ ਦੇ ਬੇਸ ਤੇ ਇੱਕ ਟਹਾਨੇ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੂਰਤੀ ਦੇਸ਼ਾ ਦੇਸ਼ਾ ਦੇ ਬੇਸ ਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਦੁਨੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਜਾਵੇ ਬੜਾ ਬਹੁਤ ਮਹੱਤਵਪੂਰਨ। ਨਾਲ ਹੀ ਉਹ ਮੈਂ ਜਗਿੰਦਰ ਸਿੰਘ ਉਹ ਰਾਹ ਸੁਭਾ ਪ੍ਰਧਾਨ ਭਾਰਤੀ ਜੁਨੇਕਤਾ ਬਰਾਹਾ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦੇਸ਼ਾਂਦਰ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ। ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜੱਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਮਤ ਵੱਢ ਕੇ ਡੰਨੋਂ ਉੱਥੇ ਪਹੁੰਚਾਓ ਤਾਂ ਕਿ ਰੇਂਦੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਘੂ ਬਾਰਡਰ ਦੇ ਉੱਤੇ ਪਰ ਅਬਰੀ ਮਰਮਤ ਚੱਲਿਆ ਡੱਲਿਆ ਸਾਹਿਬ ਦਾ ਤੇ ਕਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਬਦਨ ਦਿੱਤਾ ਗਿਆ ਉਹਨਾਂ ਦੇ ਜ਼ਮੂਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰਾਂ ਦੋਨੇ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਈਸ਼ਵਰ ਨੂੰ ਲੈ ਕੇ ਆਪਾਂ ਮਹਾ ਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਦੇਸ਼ਾ ਦੇਸ਼ਾ ਦੇ ਰੇਸਤੇ ਇੱਕ ਟਹਾਨੇ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ਾ ਦੇਸ਼ਾ ਦੇ ਰੇਸਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਹਾਂ ਕਿ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਇਹਨੇ ਪ੍ਰੋਗਰਾਮ ਮੰਦੇਗੇ ਸ਼ੁਰੂਤ ਕੀਤੀ ਜਾਵੇ ਬੜਾ ਬਹੁਤ ਬਤਨਵਾਦ